ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਨਵਾਂ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਤੇ ਜੇ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਹੋਰ ਨਵੇਂ ਡਿਜ਼ਾਈਨ ਦੇਖਣ ਦੇ ਲਈ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸਭ ਤੋਂ ਪਹਿਲੀ ਸਿਲਾਈ ਆਪਾਂ ਨੇ ਸਿੱਧੇ ਪਾਸੇ ਸਿੱਧੀ ਪਾਉਣੀ ਹੈ। ਧਾਗਾ ਪਿੱਛੇ ਕਰਕੇ ਪਲੇਨ ਸਿਲਾਈ ਪਾਉਣੀ ਹੈ ਪਹਿਲੀ ਸਿਲਾਈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਦੂਜੀ ਸਿਲਾਈ ਹੈ। ਬੈਕ ਸਾਈਡ ਤੇ ਦੂਜੀ ਸਿਲਾਈ ਪੂਰੀ ਦੀ ਪੂਰੀ ਉਲਟੀ ਹੀ ਬਣਾਉਣੀ ਹੈ। ਧਾਗਾ ਮੂਹਰੇ ਰੱਖਾਂਗੇ, ਪੂਰੀ ਦੀ ਪੂਰੀ ਸਿਲਾਈ ਉਲਟੀ ਬਣੂਗੀ। ਦੋ ਸਿਲਾਈਆਂ ਇਹ ਪਲੇਨ ਪੈਂਦੀਆਂ ਨੇ, ਇੱਕ ਪੁੱਠੀ ਇੱਕ ਸਿੱਧੀ। ਦੋ ਸਿਲਾਈਆਂ ਦਾ ਡਿਜ਼ਾਈਨ ਆ, ਕੁੱਲ ਚਾਰ ਸਿਲਾਈਆਂ 'ਚ ਕੰਪਲੀਟ ਹੋ ਜਾਂਦਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਦੇ, ਜੈਂਟਸ ਦੇ ਕੋਟੀ ਸਵੈਟਰ, ਬੱਚਿਆਂ ਦੇ ਕੋਟੀ ਸਵੈਟਰ, ਕਿਸੇ ਵੀ ਚੀਜ਼ 'ਚ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੋਊਗਾ, ਬਿਲਕੁਲ ਸੌਖੇ ਤਰੀਕੇ ਨਾਲ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਦੀ ਹੈਗੀ ਹੈ ਤੀਜੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਧਾਗਾ ਆਪਣੇ ਵੱਲ।
ਧਾਗਾ ਆਪਣੇ ਵੱਲ ਕਰਕੇ ਸਿੱਧੇ ਪਾਸੇ ਤੀਜੀ ਸਿਲਾਈ ਆਪਾਂ ਨੇ ਉਲਟੀ ਬਣਾਉਣੀ ਹੈ, ਦੋ ਦੋ ਦਾ ਇੱਕ ਇੱਕ ਕਰਦੇ ਜਾਣਾ। ਸਿੱਧੇ ਪਾਸੇ ਉਲਟੀ ਸਿਲਾਈ ਬਣੂਗੀ, ਦੋ ਦੋ ਦਾ ਇੱਕ ਇੱਕ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਡਿਜ਼ਾਈਨ ਦੀ ਹੈਗੀ ਹੈ ਚੌਥੀ ਸਿਲਾਈ। ਪਹਿਲੇ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਧਾਗਾ ਪਿੱਛੇ ਰਹੂਗਾ। ਇੱਥੋਂ ਆਪਾਂ ਨੇ ਇੱਕ ਕੁੰਡਾ ਚੱਕਣਾ, ਇੱਥੋਂ ਇੱਕ ਕੁੰਡਾ ਚੱਕਣਾ, ਇਹਦਾ ਕੁੰਡਾ ਬਣਾਉਣਾ, ਫਿਰ ਆਹ ਵਾਲੇ ਨੂੰ ਬੁਣ ਦੇਣਾ। ਫਿਰ ਇੱਥੋਂ ਕੁੰਡਾ ਚੱਕਣਾ, ਕੁੰਡਾ ਬਣਾ ਲਾਂਗੇ, ਆਹ ਵਾਲੇ ਨੂੰ ਬੁਣ ਦਾਂਗੇ। ਫਿਰ ਇੱਕ ਕੁੰਡਾ ਚੱਕ ਲਾਂਗੇ, ਨਹੀਂ ਬਣਾ ਲਾਂਗੇ, ਕੁੰਡਾ ਬੁਣ ਦਾਂਗੇ। ਫਿਰ ਇੱਥੋਂ ਕੁੰਡਾ ਚੱਕ ਲਾਂਗੇ, ਕੁੰਡਾ ਬੁਣ ਦਾਂਗੇ। ਫਿਰ ਇੱਥੋਂ ਕੁੰਡਾ ਬਣਾ ਲਾਂਗੇ, ਇੱਕ ਕੁੰਡਾ ਬੁਣ ਦਾਂਗੇ। ਫਿਰ ਇੱਥੋਂ ਇੱਕ ਕੁੰਡਾ ਬਣਾ ਲਾਂਗੇ, ਇੱਕ ਕੁੰਡਾ ਬੁਣ ਦਾਂਗੇ। ਫਿਰ ਇੱਥੋਂ ਇੱਕ ਕੁੰਡਾ ਬਣਾ ਲਾਂਗੇ, ਇੱਕ ਕੁੰਡਾ ਬੁਣ ਦਾਂਗੇ। ਫਿਰ ਇੱਥੋਂ ਇੱਕ ਕੁੰਡਾ ਬਣਾ ਲਾਂਗੇ, ਇੱਕ ਕੁੰਡਾ ਆਪਾਂ ਬੁਣ ਦਾਂਗੇ। ਫਿਰ ਇੱਥੋਂ ਕੁੰਡਾ ਬਣਾ ਲਾਂਗੇ, ਇੱਕ ਕੁੰਡਾ ਆਪਾਂ ਬੁਣ ਦਾਂਗੇ। ਜਿਵੇਂ ਪਹਿਲਾਂ ਦੋ ਦੋ ਦਾ ਇੱਕ ਇੱਕ ਕੀਤਾ ਸੀ, ਹੁਣ ਆਪਣੇ ਇੱਥੇ ਦੋ ਦੋ ਕੁੰਡੇ ਜਿਹੜੇ ਸਾਰੇ ਪੂਰੇ ਹੋ ਗਏ। ਠੀਕ ਹੈ ਜੀ। ਕੁੰਡਿਆਂ ਦੀ ਆਪਾਂ ਕਾਊਂਟਿੰਗ ਵੀ ਕਰ ਸਕਦੇ ਹਾਂ ਕਿ ਆਪਣੇ ਪੂਰੇ ਨੇ ਜਾਂ ਵੱਧ ਗਏ ਜਾਂ ਘੱਟ ਗਏ, ਤਾਂ ਆਪਾਂ ਉਹ ਹਿਸਾਬ ਨਾਲ ਘਟਾ ਵਧਾ ਸਕਦੇ ਹਾਂ। ਹੁਣ ਆ ਗਏ ਆਪਾਂ ਇਹ ਡਿਜ਼ਾਈਨ ਦੀਆਂ ਪੂਰੀਆਂ ਸਿਲਾਈਆਂ ਪੈ ਗਈਆਂ। ਹੁਣ ਆਪਣੀ ਇੱਥੇ ਪਲੇਨ ਸਿਲਾਈ ਪੈਣੀ ਹੈ। ਡਿਜ਼ਾਈਨ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਸਿੱਧੇ ਪਾਸੇ ਪਲੇਨ ਸਿਲਾਈ, ਸਿੱਧੀ ਸਿੱਧੀ ਸਿਲਾਈ ਪਊਗੀ। ਡਿਜ਼ਾਈਨ ਬਣਨਾ ਆਪਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹੋ।
ਆਪਣੀ ਪੂਰੀ ਸਿਲਾਈ ਆਪਾਂ ਪਲੇਨ ਪਾ ਕੇ, ਸਿੱਧੀ ਪਾ ਕੇ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ। ਦੇਖੋ ਹੁਣ ਆਪਾਂ ਆ ਗਏ, ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਡਿਜ਼ਾਈਨ ਦੀ ਹੈਗੀ ਦੂਜੀ ਸਿਲਾਈ। ਬੈਕ ਸਾਈਡ 'ਤੇ ਇਹ ਜਿਹੜੀ ਦੂਜੀ ਸਿਲਾਈ ਆ ਪੂਰੀ ਦੀ ਪੂਰੀ ਉਲਟੀ ਪਊਗੀ, ਧਾਗਾ ਮੂਹਰੇ ਰੱਖ ਕੇ ਪੁੱਠੀ ਸਮਝ ਲਓ ਉਲਟੀ। ਇਹ ਸਿਲਾਈ ਆਪਾਂ ਪੂਰੀ ਦੀ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ, ਦੂਜੀ ਸਿਲਾਈ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਇਹਨੂੰ ਕੋਈ ਵੀ ਆਸਾਨੀ ਨਾਲ ਬਣਾ ਸਕਦਾ ਹੈ। ਜਿਹਨੂੰ ਬਿਲਕੁਲ ਵੀ ਬੁਣਤੀ ਨਹੀਂ ਆਉਂਦੀ ਉਹ ਵੀ ਇਹਨੂੰ ਆਸਾਨੀ ਨਾਲ ਬਣਾ ਸਕਦਾ ਗਾ। ਡਿਜ਼ਾਈਨ ਆਪਣਾ ਐਵੇਂ ਬਣੂਗਾ। ਦੁਬਾਰਾ ਫੇਰ ਆਪਾਂ ਇਹੀ ਰਿਪੀਟ ਕਰ ਦਿਆਂਗੇ। ਪਹਿਲੇ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਧਾਗਾ ਆਪਣੇ ਵੱਲ, ਦੋ ਕੁੰਡਿਆਂ ਦਾ ਇੱਕ, ਫਿਰ ਦੋ ਕੁੰਡਿਆਂ ਦਾ ਇੱਕ, ਧਾਗਾ ਆਪਣੇ ਵੱਲ, ਉਲਟੀ ਸਿਲਾਈ, ਦੋ ਦੋ ਕੁੰਡਿਆਂ ਦਾ ਇੱਕ ਇੱਕ ਸਿੱਧੇ ਪਾਸੇ ਤੋਂ। ਇਸ ਤਰ੍ਹਾਂ ਹੀ ਕਰਦੇ ਹੋਏ ਆਪਾਂ ਇਹ ਸਿਲਾਈ ਜਿਹੜੀ ਪੂਰੀ ਕੰਪਲੀਟ ਕਰ ਲਾਂਗੇ।
ਇੱਕ ਕੁੰਡਾ ਆਪਣਾ ਇੱਥੇ ਘਟਿਆ ਹੋਇਆ ਹੈ, ਬਣਾ ਸਕਦੇ ਹਾਂ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਪਹਿਲੇ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਠੀਕ ਹੈ। ਫਿਰ ਆਪਾਂ ਨੇ ਇੱਥੋਂ ਕੁੰਡਾ ਚੱਕਣਾ, ਇੱਥੋਂ ਕੁੰਡਾ ਚੱਕ ਕੇ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ। ਇਹਨੂੰ ਤੁਸੀਂ ਸਿਲਾਈ ਦੇ ਐ ਉੱਪਰ ਪਾ ਕੇ ਵੀ ਬਣਾ ਸਕਦੇ ਹੋ, ਜਿਵੇਂ ਆਪਾਂ ਤੋਂ ਠੀਕ ਆਉਂਦਾ ਆਪਾਂ ਉਵੇਂ ਕਰ ਸਕਦੇ ਹਾਂ ਇਹਨਾਂ ਨੂੰ। ਫਿਰ ਧਾਗਾ ਪਿੱਛੇ ਰਹੂਗਾ, ਫਿਰ ਇੱਥੋਂ ਕੁੰਡਾ ਚੱਕਣਾ, ਕੁੰਡਾ ਬਣਾ ਲੈਣਾ, ਇੱਥੋਂ ਕੁੰਡਾ ਬੁਣ ਦੇਣਾ ਸਿੱਧਾ। ਫਿਰ ਇੱਥੋਂ ਕੁੰਡਾ ਬਣਾ ਲੈਣਾ, ਫਿਰ ਇੱਕ ਕੁੰਡਾ ਬੁਣ ਦੇਣਾ। ਡਿਜ਼ਾਈਨ ਦੀ ਚੌਥੀ ਸਿਲਾਈ ਬੈਕ ਸਾਈਡ ਤੋਂ ਪਾ ਰਹੇ ਆਪਾਂ ਇਹ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਕੋਈ ਵੀ ਆਸਾਨੀ ਨਾਲ ਇਹਨੂੰ ਬਣਾ ਸਕਦਾ, ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਇਸ ਤਰ੍ਹਾਂ ਇਹ ਡਿਜ਼ਾਈਨ ਬਣੂਗਾ। ਇੱਥੇ ਆਪਾਂ ਪਲੇਨ ਸਿਲਾਈ ਪਾ ਕੇ ਇਹਨੂੰ ਕੰਪਲੀਟ ਕਰਦੇ ਹਾਂ। ਇੱਕ ਪੁੱਠੀ ਸਿੱਧੀ ਸਿਲਾਈ ਪਾ ਕੇ ਉਸ ਤੋਂ ਬਾਅਦ ਡਿਜ਼ਾਈਨ ਬਣ ਜਾਂਦਾ। ਦੋ ਹੀ ਸਿਲਾਈਆਂ 'ਚ, ਚਾਰ ਸਿਲਾਈਆਂ 'ਚ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈਗਾ।
ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਹੋਰ ਨਵੀਆਂ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸੋਹਣੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ।